ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ ਜੀ ਨਵੇਂ ਟਰੈਕਟਰ ਤੇ ਆਪਾਂ ਨੂੰ ਸਬਸਿਡੀ ਕਿਸ ਤਰ੍ਹਾਂ ਮਿਲਦੀ ਹੈ। ਸਕੀਮ ਆਈ ਆ, ਨਵੇਂ ਟਰੈਕਟਰ ਤੇ ਸਬਸਿਡੀ ਕਿਸ ਤਰ੍ਹਾਂ ਲੈ ਸਕਦੇ ਆ ਤੇ ਕਿਸ ਤਰ੍ਹਾਂ ਆਪਾਂ ਲੋਨ ਕਰਾਉਣਾ ਵਾ, ਜਿਹੜੇ ਤਰੀਕੇ ਨਾਲ ਆਪਾਂ ਨੂੰ ਸਬਸਿਡੀ ਮਿਲੇ। ਸੋ ਬਹੁਤੇ ਕਿਸਾਨ ਵੀਰ ਮੇਰੇ ਜਿਹੜੇ ਆ ਉਹ ਲੋਨ ਪ੍ਰਾਈਵੇਟ ਬੈਂਕਾਂ ਤੋਂ ਕਰਾ ਲੈਂਦੇ ਆ, ਠੱਗੇ ਜਾਂਦੇ ਆ। ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਾਂ ਅੱਗੇ ਤੁਹਾਨੂੰ ਪੂਰੀ ਜਿਹੜੀ ਗੱਲਬਾਤ ਇਸ ਬਾਰੇ ਦੱਸਾਂਗੇ ਤੇ ਕਿਹੜੀ ਸਕੀਮ ਆ ਜਿਹਦੇ ਵਿੱਚ ਆਪਾਂ ਨੂੰ ਜਿਹੜੇ ਆ ਸਬਸਿਡੀ ਟਰੈਕਟਰਾਂ ਤੇ ਮਿਲਦੀ ਆ ਬੈਂਕ ਦੁਆਰਾ। ਸੋ ਉਸ ਤੋਂ ਪਹਿਲਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਿਓ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਟਰੈਕਟਰ ਤੇ ਸਬਸਿਡੀ ਕਿਹੜੇ ਤਰੀਕੇ ਨਾਲ ਲੈ ਸਕਦੇ ਹਾਂ ਆਪਾਂ। ਸੋ ਸਭ ਤੋਂ ਪਹਿਲਾਂ ਇੱਕ ਸਕੀਮ ਆਈ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਸ ਸਕੀਮ ਦਾ ਨਾਮ ਹੈਗਾ ਜੀ NAIFF। ਇਹਦੀ ਫੁੱਲ ਫਾਰਮ ਹੈਗੀ ਆ ਜੀ
National Agriculture Infra Financing Facility. ਸੋ ਇਸ ਨੂੰ ਤੁਸੀਂ ਗੂਗਲ ਤੇ ਵੀ ਸਰਚ ਮਾਰ ਕੇ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਜਿਹੜੀਆਂ ਸਰਕਾਰੀ ਬੈਂਕ ਤੋਂ ਆਪਾਂ ਲੋਨ ਲੈਣਾ, ਜਿਹੜੀਆਂ ਸਰਕਾਰੀ ਬੈਂਕਾਂ ਜਿੱਦਾਂ ਨੈਸ਼ਨਲ, SBI, ਹੋਰ ਵੀ ਜਿੰਨੀਆਂ ਸਰਕਾਰੀ ਬੈਂਕਾਂ ਵਾ, ਉਹਨਾਂ ਨੇ ਆਪਾਂ ਨੂੰ ਜਿਹੜਾ ਵਾ ਇਹ 'ਤੇ ਲੋਨ ਕਰਕੇ ਦੇਣਾ 7% ਦੇ ਹਿਸਾਬ ਨਾਲ, ਜਿਸ ਤਰ੍ਹਾਂ ਆਪਾਂ ਲਿਮਟ ਦਾ ਜਿਹੜਾ ਲੋਨ ਬਣਾਉਂਦੇ ਹਾਂ। ਅਤੇ ਆਪਾਂ ਨੂੰ ਟਰੈਕਟਰ ਵਾਲਿਆਂ ਨੇ, ਏਜੰਸੀ ਵਾਲਿਆਂ ਨੇ ਸਬਸਿਡੀ ਨਹੀਂ ਦੇਣੀ, ਆਪਾਂ ਨੂੰ ਬੈਂਕ ਨੇ ਸਬਸਿਡੀ ਦੇਣੀ ਆ। ਜਦੋਂ ਆਪਣਾ ਲੋਨ ਹੋ ਗਿਆ ਤਾਂ ਆਪਾਂ ਨੂੰ ਜਿਹੜੀ ਆ 3% ਸਬਸਿਡੀ ਜਿਹੜੀ ਆ ਬੈਂਕ ਨੇ ਦੇਣੀ ਆ। 4% ਵਿਆਜ ਆਪਾਂ ਨੂੰ ਰਹਿ ਜਾਣਾ ਵਾ, ਜਿਹੜਾ ਵਾ ਲੱਖ ਨੂੰ ਪੈਣਾ ਆਪਾਂ ਨੂੰ ਸਾਲ ਦਾ। ਅਤੇ ਇਹ ਹਿਸਾਬ ਨਾਲ ਜਿਹੜਾ ਵਾ ਆਪਾਂ ਨੂੰ ਬਹੁਤ ਸਸਤਾ ਟਰੈਕਟਰ ਪੈਂਦਾ ਵਾ। ਬਾਕੀ ਪ੍ਰਾਈਵੇਟ ਬੈਂਕਾਂ ਦੇ ਚੱਕਰ 'ਚ ਨਾ ਪਾਓ, ਉਹ ਜਿਹੜਾ ਵਾ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗਾ ਜਿਹੜਾ ਉਹ ਟਰੈਕਟਰ ਉਹਦੇ ਵਿੱਚ ਪੈਂਦਾ।
ਇਸ ਸਕੀਮ ਦੇ ਵਿੱਚ ਤੁਸੀਂ ਤਿੰਨ ਸੰਦ ਵੀ ਕੋਈ ਵੀ ਜਿਹੜੇ ਆ ਉਹ ਨਾਲ ਲੈ ਸਕਦੇ ਜੇ, ਉੱਤੇ ਵੀ ਸਬਸਿਡੀ ਮਿਲੂਗੀ।
ਤੁਸੀਂ ਜਦੋਂ ਵੀ ਟਰੈਕਟਰ ਲੈਣਾ, ਇੱਕ ਵਾਰੀ ਸਰਕਾਰੀ ਬੈਂਕ ਜਿੱਥੇ ਤੁਹਾਡਾ ਖਾਤਾ ਵਾ, ਉੱਥੋਂ ਜਾ ਕੇ ਆਪਣੇ ਮੈਨੇਜਰ ਨਾਲ ਜ਼ਰੂਰ ਇਸ ਬਾਰੇ ਗੱਲਬਾਤ ਕਰਿਓ। ਸੋ ਧੰਨਵਾਦ ਜੀ।